ਲਓ ਵੀ ਮਿੱਤਰੋ, ਹੁਣੇ ਹੁਣੇ ਰਮਣੇ ਦੇ ਫਾਰਮ ਤੋਂ ਨਾ ਆਪਾਂ ਟੋਟਲ ਪੰਜ ਨਗ ਜਿਹੜੇ ਸ਼ੂਟ ਕੀਤੇ ਆ। ਬਾਈ ਦਾ ਪਿੰਡ ਤਾਜਪੁਰ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਬਹੁਤ ਜਾਇਜ਼ ਰੇਟ ਦੀਆਂ ਜਰਸੀਆਂ ਤੇ ਚੰਗੀਆਂ ਐਚ ਐਫ ਗਾਈਆਂ ਬਾਈ ਦੇ ਕੋਲ ਹੁੰਦੀਆਂ। ਡਿਟੇਲ ਸ਼ਾਰਟ ਦੇ ਵਿੱਚ ਲੈ ਕੇ ਦਿੰਦੇ ਆ, ਪੂਰੀ ਜਾਣਕਾਰੀ ਵਾਲੀ ਵੀਡੀਓ ਆਪਣੇ ਫੇਸਬੁੱਕ ਤੇ YouTube channel ਤੇ ਦੇਖ ਲਓ। ਰਮਣੇ, ਕੀ ਡਿਟੇਲ ਆ ਬਾਈ ਇਹਦੀ ਪਹਿਲੀ ਕਰਮ ਵਾਲੀ ਦੀ?
ਇਹ ਵੀਰੇ ਸੱਤ ਕੁ ਮਹੀਨੇ ਉਮਰ ਆ।
ਠੀਕ ਹੈ ਜੀ।
ਤੇ ਵੀਰੇ ਪੰਜਾਹ ਜ਼ੀਰੋ ਬਾਹਠ ਦੀ ਆ।
ਠੀਕ ਆ ਬਾਈ। ਤੇ ਰਮਣੇ
ਤੇ ਕੱਚੀ ਖੀਰੀ ਆ, ਚਾਰ ਹੀ ਥਣ ਆ ਵੀਰੇ।
ਚਾਰੇ ਥਣ। ਇਹ ਬਾਈ ਬਰੀਡ ਦੇ ਵਿੱਚ ਬਹੁਤ ਸੋਹਣੀ ਆ ਹਨਾ?
ਹਾਂ, ਕੋਈ ਫੋਰ ਨਿਸ਼ਾਨ ਨਹੀਂ। ਮੈਂ ਕਹਿੰਦਾ ਵੀਰੇ ਸਿਰਾ ਹੀ ਆ ਬਰੀਡ।
ਸਿਰਾ ਹਨਾ। ਤੇ ਕਿੰਨੇ ਦੀ ਦੇਣੀ ਆ ਬਾਈ ਇਹ?
ਇਹ ਵੀਰੇ ਚੌਵੀ ਹਜ਼ਾਰ ਦੇ ਦਾਂਗੇ।
ਚੌਵੀ ਹਜ਼ਾਰ ਦੀ ਤੁਹਾਨੂੰ ਇਹ ਮਿਲ ਜਣੀ ਹੈ। ਚੈੱਕ ਕਰਕੇ ਦੇਖੋ, ਫੇਸ ਫੂਸ ਕੁਆਲਿਟੀ ਬਹੁਤ ਜ਼ਿਆਦਾ ਕਰਮ ਵਾਲੀ ਦੀ ਚੰਗੀ ਹੈ। ਤੇ ਬਾਕੀ ਤੁਸੀਂ ਇਹਦੀ ਇੱਥੋਂ ਝੋਲੀ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਸੋਹਣੀ ਬਣਨ ਵਾਲੀ ਹੈ। ਕੋਈ ਆਸ਼ਕ ਬੰਦਾ ਜਿਹੜਾ ਜਰਸੀਆਂ ਦਾ ਆਸ਼ਕ ਆ, ਉਹ ਬੰਦੇ ਲਈ ਇਹ ਬਹੁਤ ਜ਼ਿਆਦਾ ਚੰਗੀ ਜਿਹੜੀ ਵਹਿੜ ਬਣਨ ਵਾਲੀ ਜਿਹੜੀ ਹਾਂ ਉਹ ਲਊਗਾ ਬਾਈ ਹਨਾ।
ਜਿਹਨੂੰ ਬਰੀਡ ਬਾਰੇ ਪਤਾ ਵੀਰੇ ਉਹ ਲਊਗਾ।
ਤੇ ਗੱਲਬਾਤ ਕਰੀਏ ਰਮਣੇ ਆਪਾਂ ਇਹਦੀ ਕਰਮ ਵਾਲੀ ਦੀ, ਕੀ ਡਿਟੇਲ ਆ ਬਾਈ?
ਇਹ ਵੀਰੇ ਦੂਜਾ ਸੂਆਗਾ ਤੇ ਇਹਦੇ ਪੰਦਰਾਂ ਦਿਨ ਬਾਕੀ ਪਏ ਆ।
ਠੀਕ ਹੈ ਜੀ। ਠੀਕ ਆ ਬਾਈ। ਚਾਰੇ ਹੀ ਥਣ ਬਾਈ?
ਵੀਰੇ ਚਾਰ, ਸਾਰੀਆਂ ਦੇ ਚਾਰ ਚਾਰ ਆ ਵੀਰੇ।
ਹਾਂ, ਅੰਦਾਜ਼ਾ ਬਾਈ ਦੁੱਧ ਦਾ ਜਿਹੜਾ ਮਾਲਕਾਂ ਨੇ ਦੱਸਿਆ ਉਹ ਵਾਲਾ।
ਵੀਰੇ ਪਹਿਲੇ ਸੂਏ ਮਾਲਕਾਂ ਦੇ ਵਿੱਚ ਚੌਦਾਂ ਕਿਲੋ ਚੋਇਆਗਾ।
ਠੀਕ ਆ ਬਾਈ,
ਬਾਕੀ ਬੈੜ ਦਾ ਕੱਦ ਕਾਠ ਬਹੁਤ ਸੋਹਣਾ ਦਿੱਤਾ ਵੀ ਹੋਊਗਾ।
ਦਿੱਤਾ ਹੋਊਗਾ
ਬਾਕੀ ਵੀਰੇ ਆਪਾਂ ਦੇਖੋ ਹਰੇਕ ਵੀਡੀਓ ਵਿੱਚ ਆ ਕਹਿੰਦੇ ਆਪਾਂ ਦੁੱਧ ਨਹੀਂ ਕਹਿੰਦੇ, ਦੁੱਧ ਅਗਲੇ ਦੀ ਸੇਵਾ ਦਾ।
ਸੇਵਾ ਦਾ।
ਅਗਲੇ ਨੇ ਦਸ ਚੋਣਾ, ਵੀਹ ਚੋਣਾ, ਉਹ ਅਗਲੇ ਦੀ ਸੇਵਾ ਡਿਪੈਂਡ ਕਰਦਾ।
ਇਹ ਕਿੰਨੇ ਦੀ ਦੇਣੀ ਰਮਣੇ ਆਪਾਂ?
ਇਹ ਵੀਰੇ ਆਪਾਂ ਦੇ ਦਾਂਗੇ ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਦੀ ਤੁਹਾਨੂੰ ਆ ਮਿਲ ਜਾਣੀ ਆ। ਅਗਲੀ ਬਾਈ।
ਇਹਦਾ ਵੀਰੇ ਇੱਕ ਹਫਤਾ ਬਾਕੀ ਪਿਆ, ਇਹ ਵੀ ਦੂਜੇ ਸੂਏ ਆ।
ਠੀਕ ਆ ਬਾਈ।
ਇਹਦਾ ਵੀਰੇ ਦੁੱਧ ਤੇਰਾਂ ਚੌਦਾਂ ਕਿਲੋ ਦਿੱਤਾ ਹੋਇਆਗਾ।
ਚਾਰੇ ਹੀ ਥਣ ਆ ਬਾਈ ਇਹਦੇ ਵੀ ਨਾ।
ਚਾਰ ਹੀ ਥਣ ਆ ਵੀਰੇ, ਢਿੱਲਾਂ ਢੁੱਲਾਂ ਬਹੁਤ ਪਈਆਂ ਗਾ।
ਹਾਂ, ਢਿੱਲਾਂ ਹਜੇ ਪਈਆਂ, ਬਾਣੇ ਨੇ ਚੰਗੀ ਆ ਨਾ, ਬਰੀਡ ਦੇ ਵਿੱਚ ਇਹ ਵੀ ਚੰਗੀ, ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ। ਰਮਣੇ, ਇਹ ਕਿੰਨੇ ਦੀ ਦੇਣੀ ਆ?
ਇਹਦਾ ਤਾਂ ਵੀਰੇ ਬੱਸੀਆਂ ਵਾਲੇ ਮੁੱਲ ਆ, ਸੈਂਤੀ ਹਜ਼ਾਰ ਦੇ ਦਾਂਗੇ।
ਲਓ ਵੀ ਮਿੱਤਰੋ, ਸਿਰਫ ਸੈਂਤੀ ਹਜ਼ਾਰ ਦੀ, ਬਦਾਮ ਵਰਗੀ ਆ।
ਸੈਂਤੀ ਦੇ ਵੀ ਢਿੱਲਾਂ ਦਿਖਾ ਦੇ।
ਬਾਕੀ ਢਿੱਲਾਂ ਇੱਥੋਂ ਤੁਸੀਂ ਚੈੱਕ ਕਰਕੇ ਲਓ ਬਹੁਤ।
ਬਾਕੀ ਇਹ ਚਮੜੀ ਚੁਮੜੀ ਬਹੁਤ ਪਤਲੀ ਆ, ਅਸਲੀ ਦੁੱਧ ਵਾਲੀ ਆ।
ਹਾਂ, ਦੁੱਧ ਵਾਲੀ ਆ ਬਾਈ।
ਲੈ ਦੁੱਧ ਵਾਲੀ ਵੈੜ ਆ।
ਹਾਂ, ਤੇ ਅਗਲੀ ਰਮਣੇ।
ਇਹ ਵੀ ਵੀਰੇ ਦੂਜੇ ਸੂਏ ਆ ਤੇ ਵੀਰੇ ਇਹਦੇ ਵੀ ਦਸ ਤੋਂ ਪੰਦਰਾਂ ਦਿਨ ਬਾਕੀ ਪਏ ਆ।
ਠੀਕ ਆ ਬਾਈ। ਠੀਕ ਆ ਬਾਈ। ਤੇ
ਇਹਨੇ ਵੀਰੇ ਪਹਿਲੇ ਸੂਏ ਤਾਂ ਤੇਰਾਂ ਲੀਟਰ, ਹੁਣ ਅਗਲਾ ਆਪਦੀ ਸਮਝ ਨਾਲ ਲੈ ਲਵੇ, ਸੋਲਾਂ ਲਵਾਂਗੇ ਪੰਦਰਾਂ ਲਵਾਂਗੇ।
ਠੀਕ ਆ ਬਾਈ। ਠੀਕ ਆ ਬਾਈ। ਉਹ ਬਰੀਡ ਦੇ ਵਿੱਚ ਇਹ ਵੀ ਸੋਹਣੀ ਆ ਹਨਾ।
ਇਹ ਵੀ ਪੂਰੀ ਆ ਵੀਰੇ।
ਇਹ ਕਿੰਨੇ ਦੀ ਦੇਣੀ ਰਮਣੇ?
ਇਹ ਵੀ ਵੀਰੇ ਪੰਜਾਹ ਦੇ ਦਾਂਗੇ।
ਪੰਜਾਹ ਹਜ਼ਾਰ ਦੀ ਤੁਹਾਨੂੰ ਆ ਮਿਲ ਜਣੀ। ਇਹਦੇ ਵੀ ਚਾਰੇ ਹੀ ਥਣ, ਇਹਦੇ ਚਾਰੇ।
ਇਹਦੇ ਵੀ ਚਾਰ ਥਣ ਵੀਰੇ।
ਲੈ ਵੀ ਰਮਣੇ, ਹੁਣ ਆਹ ਨਗੀਨਾ ਪੀਸ ਜਿਹੜਾ ਇੱਕ ਅੱਧਾ ਹੀ ਆਪਣੇ ਫਾਰਮ ਤੇ ਬਹੁਤ ਟੌਪ ਦਾ ਜਿਹੜਾ ਬੱਚਾ ਹੁੰਦਾ ਹਨਾ,
ਹਾਂ ਵੀਰੇ ਐਚ ਐਫ ਅਸੀਂ ਆਪਾਂ ਇੱਕ ਦੀ ਲੈਣਾ ਲੈਣੇ ਆ ਪਰ ਸਰਾ।
ਸਿਰਾ ਬਾਈ ਹਨਾ।
ਹਾਂਜੀ ਹਾਂਜੀ।
ਪਹਿਲਾਂ ਤੁਸੀਂ ਸੱਜਣੋ ਇਹਦੀ ਝੋਲੀ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗੀ ਝੋਲੀ ਆ। ਰਮਣੇ, ਕੀ ਡਿਟੇਲ ਇਹਦੀ ਬਾਈ? ਰਿਕਾਰਡ ਵਾਲੀ ਆ?
ਇਹ ਵੀਰੇ ਸਾਲ ਕੁ ਦੀ ਮੰਨ ਕੇ ਚੱਲੋ, ਤੇਰਾਂ ਮਹੀਨੇ ਵੀ ਹੋ ਸਕਦੇ ਆ, ਬਾਰਾਂ ਮਹੀਨੇ ਵੀ ਹੋ ਸਕਦੀ ਆ।
ਠੀਕ ਆ ਬਾਈ। ਠੀਕ ਆ, ਥੋੜਾ ਬਹੁਤਾ ਗਾਂਹ ਪਿਛਾਂਹ ਹੋ ਸਕਦਾ।
ਹਾਂ ਗਾਹਾਂ ਪਛਾਂ ਵੀਰੇ ਹੋ ਜਾਂਦਾਗਾ।
ਠੀਕ ਆ ਬਾਈ।
ਤੇ ਇਹ ਵੀਰੇ ਡੈਨਮਾਰਕ ਦੇ ਚਾਲੀ ਇੱਕ ਸੋਲਾਂ ਦੀ ਆ।
ਇਹਦਾ ਰਿਕਾਰਡ ਆਪਣੇ ਕੋਲ ਹੈਗਾ ਹਨਾ,
ਹਾਂ ਵੀਰੇ ਜਿਹਨੇ ਵੀ ਚੈੱਕਅਪ ਕਰਾਉਣੀ ਆ ਆਪਦੀ ਇੱਥੇ ਕਰਾ ਲਵੇ।
ਤਸੱਲੀ ਕਰਕੇ ਲੈ ਜੇ ਆਪਣੇ ਫਾਰਮ ਤੋਂ,
ਹਾਂ ਬੈਡ ਹੀਟ ਦੇ ਵਿੱਚ ਆ, ਤਾਰਾਂ ਦੇ ਰਹੀ ਆ।
ਤਾਰਾਂ ਦੇ ਰਹੀ ਹੈ ਹਨਾ।
ਹਾਂ
ਤੇ ਇਹ ਬਾਈ ਕਿੰਨੇ ਦੀ ਦੇਣੀ ਆਪਾਂ?
ਇਹ ਵੀਰੇ ਇਕੱਤੀ ਹਜ਼ਾਰ ਦੇ ਦਾਂਗੇ, ਸਿਰਫ ਇਕੱਤੀ ਹਜ਼ਾਰ
ਸਿਰਫ ਇਕੱਤੀ ਹਜ਼ਾਰ ਦੀ ਤੁਹਾਨੂੰ ਆ ਟੌਪ ਦੀ ਮਿਲ ਜਾਣੀ ਆ ਬਾਈ। ਚੈੱਕ ਕਰਕੇ ਦੇਖੋ, ਬਾਕੀ ਹੀਟ ਦੇ ਵਿੱਚ ਆ। ਬਾਈ ਕਹਿੰਦਾ ਹੁਣੇ ਜਾ ਕੇ ਇਹਦੀ ਏ ਆਈ
ਮੂੰਹੋਂ ਵੀਰੇ ਜਮਾ ਦੁੱਧ ਦੰਦ ਕੱਚੀ ਖੀਰੀ ਆ।
ਕੱਚੀ ਖੀਰੀ ਆ। ਤੇ ਬਾਕੀ ਇਹਨੂੰ ਆਪਾਂ ਤੋੜ ਕੇ ਵੀ ਵੀਡੀਓ ਦੇ ਵਿੱਚ ਦਿਖਾਉਣੇ ਆ। ਕੋਈ ਵੀ ਜਾਨਵਰ ਖਰੀਦਣਾ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਆ। ਬਾਕੀ ਕਿਸੇ ਵੀ ਜਾਨਵਰ ਦੀ ਤਸੱਲੀ ਪਰਖ ਕਰਨੀ ਹੈ ਤੁਸੀਂ ਆਪਦੇ ਪੱਧਰ ਤੇ ਕਰਕੇ ਬਾਈ ਉਹਨਾਂ ਨਾਲ ਸੌਦਾ ਕਰ ਲੈਣਾ।